A B C Punjab ਦੇ ਵਿਸ਼ੇਸ਼ ਬੁਲੇਟਿਨ ਦੇਸ਼ ਦਾ ਖਬਰਨਾਮਾ ਵਿੱਚ ਤੁਹਾਡਾ ਸਵਾਗਤ ਹੈ। ਪਹਿਲਾਂ ਅੱਜ ਦੀਆਂ ਦੇਸ਼ ਪੱਧਰ ਦੀਆਂ ਪ੍ਰਮੁੱਖ ਖਬਰਾਂ। ਫਰਾਂਸ 'ਚ ਚਾਰ ਦਿਨ ਰੋਕੇ ਗਏ ਦੋ ਸੌ ਛਿਹੱਤਰ ਭਾਰਤੀ ਵਾਪਸ ਪਹੁੰਚੇ। ਏਅਰਪੋਰਟ ਤੇ ਸੈਂਟਰਲ ਸਿਕਿਉਰਿਟੀ ਫੋਰਸ ਨੇ ਕੀਤੀ ਪੁੱਛਗਿੱਛ। ਜੰਮੂ ਕਸ਼ਮੀਰ ਦੇ ਸਾਬਕਾ ਮੁੱਖ ਮੰਤਰੀ ਫਾਰੂਕ ਅਬਦੁੱਲਾ ਦੀ ਵੱਡੀ ਟਿੱਪਣੀ, ਭਾਰਤ ਪਾਕਿਸਤਾਨ ਕਸ਼ਮੀਰ ਮਸਲਾ ਬਾਤਚੀਤ ਦੇ ਨਾਲ ਹੀ ਹੋ ਸਕਦਾ ਹੈ ਹੱਲ। ਸਮਾਜਵਾਦੀ ਪਾਰਟੀ ਦੇ ਇੱਕ ਨੇਤਾ ਦੀ ਵੱਡੀ ਟਿੱਪਣੀ, ਕਿਹਾ ਹਿੰਦੂ ਕੋਈ ਧਰਮ ਨਹੀਂ ਹੈ, ਸਿਰਫ ਇੱਕ ਧੋਖਾ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦਿੱਲੀ ਵਿਖੇ ਵੀਰ ਬਾਲ ਦਿਵਸ ਮੌਕੇ ਕੀਤਾ ਨਤਮਸਤਕ। ਜਨਤਾ ਦਲ ਯੂ ਦੇ ਪ੍ਰਧਾਨ ਲੱਲਨ ਸਿੰਘ ਦੇ ਅਸਤੀਫੇ ਬਾਰੇ ਚਰਚਾ, ਉਹਨਾਂ ਕਿਹਾ ਕਿ ਮੈਂ ਕੋਈ ਨਹੀਂ ਦਿੱਤਾ ਅਸਤੀਫਾ। ਮਹਾਰਾਸ਼ਟਰ ਦੇ ਸਾਬਕਾ ਮੁੱਖ ਮੰਤਰੀ ਤੇ ਸਾਬਕਾ ਕੇਂਦਰੀ ਵਜ਼ੀਰ ਸ਼ਰਦ ਪਵਾਰ ਨੇ ਕਿਹਾ, ਉੱਨੀ ਸੌ ਅਠੱਤਰ ਦੇ ਵਿੱਚ ਮੈਂ ਕੋਈ ਬਗਾਵਤ ਨਹੀਂ ਕੀਤੀ ਸੀ। ਕੋਲਕਾਤਾ 'ਚ ਭਾਰਤੀ ਜਨਤਾ ਪਾਰਟੀ ਦੇ ਕੌਮੀ ਪ੍ਰਧਾਨ jp ਨੱਡਾ ਤੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਕਾਲੀਘਾਟ ਵਿਖੇ ਕੀਤੀ ਪੂਜਾ। ਹੁਣ ਖਬਰਾਂ ਵਿਸਥਾਰ ਨਾਲ। ਮਨੁੱਖੀ ਤਸਕਰੀ ਦੇ ਖਦਸ਼ੇ ਨੂੰ ਲੈ ਕੇ ਫਰਾਂਸ ਦੇ ਵਿੱਚ ਚਾਰ ਦਿਨ ਰੋਕਾ ਰੋਕਿਆ ਗਿਆ ਜਹਾਜ਼ ਫਿਰ ਮੁੰਬਈ ਵਾਪਸ ਪਹੁੰਚ ਚੁੱਕਾ। ਇਸ ਵਿੱਚ ਪੱਚੀ ਦਸੰਬਰ ਦੀ ਸ਼ਾਮ ਨੂੰ ਪੈਰਿਸ ਦੇ ਵਾਟਰੀ ਏਅਰਪੋਰਟ ਤੋਂ ਜਦੋਂ ਉਡਾਨ ਭਰੀ ਸੀ ਤਾਂ ਉਸ ਤੋਂ ਬਾਅਦ ਇਹਨਾਂ ਨੂੰ ਜਹਾਜ਼ ਨੂੰ ਰੋਕ ਲਿਆ ਗਿਆ। ਇਹ ਜਹਾਜ਼ ਸਵੇਰੇ ਚਾਰ ਵਜੇ ਮੁੰਬਈ ਏਅਰਪੋਰਟ ਤੇ ਪਹੁੰਚਿਆ। ਇੱਕ ਨਿਊਜ਼ ਏਜੰਸੀ ਮੁਤਾਬਕ ਕਰੀਬ ਸਾਢੇ ਚਾਰ ਵਜੇ ਰਿਪੋਰਟ ਦਿੱਤੀ ਗਈ ਕਿ ਫਲਾਈਟ ਤੋਂ ਦੋ ਸੌ ਛਿਹੱਤਰ ਜਿਹੜੇ ਲੋਕ ਨੇ ਭਾਰਤੀ, ਉਹ ਵਾਪਸ ਪਹੁੰਚ ਰਹੇ ਨੇ। ਏਅਰਪੋਰਟ ਤੇ ਪਹੁੰਚਦਿਆਂ ਸਾਰ ਹੀ ਸੀ I S F, ਜਿਹੜੀ ਸੈਂਟਰਲ ਇੰਡਸਟਰੀਅਲ ਸਿਕਿਉਰਿਟੀ ਫੋਰਸ ਨੇ ਇਹਨਾਂ ਦੋ ਸੌ ਛਿਹੱਤਰ ਭਾਰਤੀ ਯਾਤਰੀਆਂ ਕੋਲੋਂ ਪੁੱਛਗਿੱਛ ਕੀਤੀ ਆ ਔਰ ਦੂਜੇ ਪਾਸੇ ਕਈ ਲੋਕ ਮੀਡੀਆ ਤੋਂ ਜਾਂ ਮੀਡੀਆ ਦੇ ਸਵਾਲਾਂ ਦੇ ਜਵਾਬ ਤੋਂ ਦੇਣ ਤੋਂ ਭੱਜਦੇ ਨਜ਼ਰ ਦਿਖਾਈ ਦਿੱਤੇ। ਮੀਡੀਆ ਰਿਪੋਰਟ ਮੁਤਾਬਕ ਇਹਨਾਂ ਵਿੱਚ ਜ਼ਿਆਦਾਤਰ ਲੋਕ ਪੰਜਾਬ, ਗੁਜਰਾਤ ਅਤੇ ਦੱਖਣ ਭਾਰਤ ਦੇ ਨੇ। ਪਹਿਲੇ ਇਸ ਫਲਾਈਟ ਨੇ ਸੋਮਵਾਰ ਦੁਪਹਿਰੇ ਢਾਈ ਵਜੇ ਭਾਰਤ ਆਉਣਾ ਸੀ। ਬਾਅਦ 'ਚ ਦੱਸਿਆ ਗਿਆ ਕਿ ਜਿਹੜੇ ਕੁਝ ਲੋਕ ਨੇ ਉਹ ਦੇਸ਼ ਵਾਪਸੀ ਨਹੀਂ ਕਰਨਾ ਚਾਹੁੰਦੇ, ਇਸ ਕਰਕੇ ਉਡਾਨ ਭਰਨ ਦੇ ਵਿੱਚ ਦੇਰੀ ਹੋਈ ਤੇ ਇਸ ਕਰਕੇ ਜਿਹੜੀ ਅੱਜ ਜਹਾਜ਼ ਪਹੁੰਚਿਆ। ਕਈ ਲੋਕਾਂ ਨੇ ਫਰਾਂਸ ਵਿੱਚ ਹੀ ਸ਼ਰਨ ਦੇਣ ਦੀ ਮੰਗ ਕੀਤੀ ਸੀ। ਦਰਅਸਲ ਬਾਈ ਦਸੰਬਰ ਨੂੰ ਦੁਬਈ ਤੋਂ ਨਿਕਾਰਾਗੁਆ ਜਾ ਰਹੇ ਭਾਰਤੀ ਨਾਗਰਿਕਾਂ ਵਾਲਾ ਇੱਕ ਜਿਹੜਾ ਜਹਾਜ਼ ਆ, ਉਹ ਵਾਟਰੀ ਏਅਰਪੋਰਟ ਤੇ ਜਦੋਂ ਤੇਲ ਭਰਨ ਲਈ ਉਤਰਿਆ ਗਿਆ ਸੀ ਤਾਂ ਇਸੇ ਦੌਰਾਨ ਫਰਾਂਸ ਦੇ ਅਧਿਕਾਰੀਆਂ ਨੂੰ ਸੂਚਨਾ ਮਿਲੀ ਕਿ ਇਸ ਜਹਾਜ਼ ਦੇ ਵਿੱਚ ਮਨੁੱਖੀ ਤਸਕਰਾਂ ਦੇ ਪੀੜਤਾਂ ਨੂੰ ਵੀ ਲੈ ਕੇ ਫਰਾਂਸ ਆਇਆ ਜਾ ਰਿਹਾ, ਜਿਸ ਤੋਂ ਬਾਅਦ ਫਲਾਈਟ ਨੂੰ ਉਡਾਨ ਭਰਨ ਤੋਂ ਰੋਕ ਦਿੱਤਾ ਗਿਆ ਸੀ। ਪਹਿਲੇ ਖਬਰ ਸੀ ਕਿ ਇਸ ਜਹਾਜ਼ ਦੇ ਵਿੱਚ ਤਿੰਨ ਸੌ ਯਾਤਰੀ ਜਿਹੜੇ ਨੇ ਉਹ ਭਾਰਤ ਤੋਂ ਆ ਰਹੇ ਨੇ। ਇਹਨਾਂ ਵਿੱਚ ਪੱਚੀ ਭਾਰਤੀਆਂ ਨੇ ਫਰਾਂਸ ਵਿੱਚ ਸ਼ਰਨ ਮੰਗੀ ਸੀ। ਇਹਨਾਂ ਨੇ ਪੈਰਿਸ ਦੇ ਸਪੈਸ਼ਲ ਜ਼ੋਨ ਚਾਰਲਸ ਦਾ ਗਰਲ ਏਅਰਪੋਰਟ ਤੇ ਉਸ ਜਗ੍ਹਾ ਬਾਅਦ 'ਚ ਭੇਜ ਦਿੱਤਾ ਗਿਆ ਜਿੱਥੇ ਉਹਨਾਂ ਨੇ ਸ਼ਰਨ ਮੰਗਣ ਵਾਲਿਆਂ ਨੂੰ ਰੱਖਿਆ ਜਾਂਦਾ। ਮੀਡੀਆ ਰਿਪੋਰਟ ਮੁਤਾਬਕ ਫਰਾਂਸ ਦੀ ਪੁਲਿਸ ਨੇ ਉਹਨਾਂ ਦੋ ਲੋਕਾਂ ਨੂੰ ਵੀ ਰਿਹਾ ਕਰ ਦਿੱਤਾ ਜਿਨ੍ਹਾਂ ਨੂੰ ਮਾਨਵ ਤਸਕਰੀ ਦੇ ਸ਼ੱਕ ਦੇ ਵਿੱਚ ਪੁੱਛਗਿੱਛ ਕੀਤੀ ਜਾ ਰਹੀ ਸੀ। ਇਹਨਾਂ ਤੇ ਫ੍ਰੈਂਚ ਲਾਅ ਦੇ ਤਹਿਤ ਕੇਸ ਚੱਲਣ ਵਾਲਾ ਸੀ, ਪਰ ਹੁਣ ਇੱਕ ਜੱਜ ਦੇ ਜਦੋਂ ਸਾਹਮਣੇ ਪੇਸ਼ ਕੀਤਾ ਗਿਆ ਤੇ ਦੋਨਾਂ ਨੂੰ ਬਾਅਦ ਚ ਰਿਹਾ ਕਰ ਦਿੱਤਾ ਗਿਆ। ਦੋਨਾਂ ਲੋਕਾਂ ਨੂੰ ਵਿਟਨੈਸ ਸਟੇਟਸ ਤੇ ਰੱਖਿਆ ਗਿਆ। ਦੂਜੇ ਪਾਸੇ ਇੱਕ ਫ੍ਰੈਂਚ ਟੀਵੀ ਚੈਨਲ ਨੇ ਦਾਅਵਾ ਕੀਤਾ ਕਿ ਜਹਾਜ਼ ਵਿੱਚ ਕੁਝ ਪੈਸੇਂਜਰ ਭਾਰਤ ਦੀ ਬਜਾਏ ਨਿਕਾਰਾਗੁਆ ਹੀ ਜਾਣਾ ਚਾਹੁੰਦੇ ਸੀ। ਫ੍ਰੈਂਚ ਨਿਊਜ਼ਪੇਪਰ ਲਾ ਮੋਡ ਦੀ ਇੱਕ ਰਿਪੋਰਟ ਮੁਤਾਬਕ ਦੁਬਈ ਤੋਂ ਫਰਾਂਸ ਪਹੁੰਚਣ ਵਾਲੀ ਫਲਾਈਟ ਵਿੱਚ ਲੋਕ ਆਪਣੀ ਮਰਜ਼ੀ ਦੇ ਨਾਲ ਆਏ ਸਨ। ਇਸ ਲਈ ਫਰਾਂਸ ਦੀ ਪੁਲਿਸ ਨੇ ਮਨੁੱਖੀ ਤਸਕਰੀ ਦੇ ਐਂਗਲ ਦੇ ਮੱਦੇਨਜ਼ਰ ਜਿਹੜੀ ਜਾਂਚ ਸ਼ੁਰੂ ਕੀਤੀ, ਉਹ ਬੰਦ ਕਰ ਦਿੱਤੀ ਹੈ। ਹੁਣ ਇਹਨਾਂ ਨੂੰ ਇਮੀਗ੍ਰੇਸ਼ਨ ਦੇ ਕਾਨੂੰਨਾਂ ਦੇ ਤਹਿਤ ਉਲੰਘਣ ਕਰਨ ਦੇ ਦੋਸ਼ ਵਿੱਚ ਦੇਖਿਆ ਜਾ ਰਿਹਾ। ਜੰਮੂ ਕਸ਼ਮੀਰ ਦੇ ਸਾਬਕਾ ਮੁੱਖ ਮੰਤਰੀ ਫਾਰੂਕ ਅਬਦੁੱਲਾ ਨੇ ਕਸ਼ਮੀਰ ਦੇ ਮੁੱਦੇ ਤੇ ਇੱਕ ਵਾਰ ਫਿਰ ਭਾਰਤ ਨੂੰ ਪਾਕਿਸਤਾਨ ਦੇ ਨਾਲ ਗੱਲਬਾਤ ਕਰਨ ਦੀ ਸਲਾਹ ਦਿੱਤੀ ਹੈ। ਅੱਜ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਸ਼੍ਰੀ ਅਟਲ ਬਿਹਾਰੀ ਵਾਜਪਾਈ ਨੇ ਕਿਹਾ ਸੀ ਕਿ ਦੋਸਤ ਬਦਲੇ ਜਾ ਸਕਦੇ ਲੇਕਿਨ ਪੜੋਸੀ ਬਦਲੇ ਨਹੀਂ ਜਾ ਸਕਦੇ। ਅਸੀਂ ਪੜੋਸੀਆਂ ਦੇ ਨਾਲ ਦੋਸਤੀ ਵਿੱਚ ਹੀ ਰਹਿਣਾ ਚਾਹੀਦਾ ਤੇ ਤਾਂ ਹੀ ਅੱਗੇ ਵਧੇ ਜਾ ਸਕਦੇ ਨੇ, ਦੁਸ਼ਮਣੀ ਕਰਕੇ ਅਸੀਂ ਲੋਕ ਅੱਗੇ ਨਹੀਂ ਵਧ ਸਕਦੇ। ਪੀਐਮ ਮੋਦੀ ਨੇ ਕਿਹਾ ਸੀ ਕਿ ਯੁੱਧ ਵਿਕਲਪ ਨਹੀਂ ਹੈ, ਸਾਨੂੰ ਮਸਲੇ ਗੱਲਬਾਤ ਨਾਲ ਹੀ ਹੱਲ ਕਰਨੇ ਚਾਹੀਦੇ ਨੇ। ਹੁਣ ਉਹ ਗੱਲਬਾਤ ਕਿੱਥੇ ਗਈ ਹੈ? ਇਮਰਾਨ ਖਾਨ ਨੂੰ ਛੱਡ ਦਿੱਤਾ ਜਾਵੇ ਤਾਂ ਅੱਜ ਨਵਾਜ਼ ਸ਼ਰੀਫ ਉੱਥੋਂ ਦੇ ਵਜ਼ੀਰ ਆਜ਼ਮ ਬਣਨ ਵਾਲੇ ਨੇ, ਜੋ ਰੌਲਾ ਪਾ ਪਾ ਕੇ ਕਹਿ ਰਹੇ ਨੇ ਕਿ ਅਸੀਂ ਗੱਲਬਾਤ ਕਰਨ ਲਈ ਤਿਆਰ ਹਾਂ, ਤੇ ਕੀ ਇਸ ਵਜ੍ਹਾ ਨਾਲ ਸਾਨੂੰ ਗੱਲਬਾਤ ਲਈ ਤਿਆਰ ਨਹੀਂ ਹੋਣਾ ਚਾਹੀਦਾ? ਉਹਨੇ ਵੀ ਕਿਹਾ ਕਿ ਅਗਰ ਗੱਲਬਾਤ ਦੇ ਜ਼ਰੀਏ ਹੀ ਮਸਲਾ ਸੁਲਝਾਇਆ ਨਹੀਂ ਜਾਂਦਾ ਤਾਂ ਸਾਡੇ ਹੀ ਲੋਕ ਜਿਹੜੇ ਨੇ ਗਾਜ਼ਾ ਜਾਂ ਫਿਲਸਤੀਨੀਆਂ ਜੋ ਕੁਝ ਹੋ ਰਿਹਾ ਉਸ ਤਰ੍ਹਾਂ ਦਾ ਵੀ ਹੋ ਸਕਦਾ, ਜਿਸ ਨਾਲ ਤੇ ਇਜ਼ਰਾਈਲ ਦੀ ਵੱਲੋਂ ਬੰਬਾਰੀ ਕੀਤੀ ਜਾ ਰਹੀ ਹੈ। ਜੰਮੂ ਕਸ਼ਮੀਰ 'ਚ ਵਿਧਾਨ ਸਭਾ ਚੋਣ ਕਰਾਉਣ ਦੇ ਮਸਲੇ ਦੇ ਦੇ ਮਸਲੇ ਦੇ ਵਿੱਚ ਇੱਕ ਉਹਨਾਂ ਨੇ ਇਹ ਵੀ ਕਿਹਾ ਕਿ ਇੱਥੇ ਕੁਝ ਵੀ ਹੋ ਸਕਦਾ, ਅੱਲਾ ਹੀ ਜਾਣੇ ਸਾਡਾ ਕੀ ਹਾਲ ਹੋਏਗਾ, ਅੱਲਾ ਰਹਿਮ ਕਰੇ ਸਾਡੇ ਤੇ। ਉਧਰ ਭਾਰਤੀ ਜਨਤਾ ਪਾਰਟੀ ਦੇ ਨੇਤਾ ਹਿਨਾ ਸ਼ਫੀ ਬੱਟ ਨੇ ਫਾਰੂਕ ਅਬਦੁੱਲਾ ਦੇ ਬਿਆਨ ਦੀ ਆਲੋਚਨਾ ਕੀਤੀ। ਉਹਨਾਂ ਕਿਹਾ ਕਿ ਬੜੀ ਅਫਸੋਸ ਵਾਲੀ ਗੱਲ ਹੈ ਕਿ ਜੰਮੂ ਕਸ਼ਮੀਰ ਦੇ ਇੱਕ ਸੀਨੀਅਰ ਨੇਤਾ ਹਾਲੇ ਵੀ ਪਾਕਿਸਤਾਨ ਦੇ ਨਾਲ ਗੱਲਬਾਤ ਕਰਨ ਵਾਸਤੇ ਆਖ ਰਹੇ ਨੇ। ਫਾਰੂਕ ਅਬਦੁੱਲਾ ਨੂੰ ਹੁਣ ਤੱਕ ਸਬਕ ਲੈਣਾ ਚਾਹੀਦਾ ਸੀ ਕਿ ਪਾਕਿਸਤਾਨ ਦੇ ਸਾਹਮਣੇ ਝੁਕਣ ਵਾਲਾ ਸਮਾਂ ਨਹੀਂ ਆ। ਅਸੀਂ ਕਈ ਵਾਰ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਉਹਨਾਂ ਨੇ ਹਮੇਸ਼ਾ ਸਾਡੀ ਪਿੱਠ 'ਚ ਛੁਰਾ ਮਾਰਿਆ। ਦਿੱਲੀ ਵਿੱਚ ਸਮਾਜਵਾਦੀ ਪਾਰਟੀ ਦੇ ਨੇਤਾ swami prasad maurya ਨੇ ਇੱਕ ਵਾਰ ਫਿਰ ਹਿੰਦੂ ਧਰਮ ਨੂੰ ਲੈ ਕੇ ਇਤਰਾਜ਼ਯੋਗ ਟਿੱਪਣੀ ਕੀਤੀ ਆ। ਉਹਨਾਂ ਨੇ ਕਿਹਾ ਕਿ ਹਿੰਦੂ ਇੱਕ ਧੋਖਾ, ਇਹ ਕੋਈ ਧਰਮ ਨਹੀਂ ਆ ਬਲਕਿ ਜੀਵਨ ਜੀਣ ਦੀ ਇੱਕ ਕਲਾ। ਪ੍ਰਾਈਮ ਮਿਨਿਸਟਰ ਮੋਦੀ ਨੇ ਕਿਹਾ ਸੀ ਕਿ ਹਿੰਦੂ ਧਰਮ ਕੋਈ ਧਰਮ ਨਹੀਂ ਆ। ਆਰਐਸਐਸ ਪ੍ਰਮੁੱਖ ਮੋਹਨ ਭਾਗਵਤ ਅਤੇ ਕੇਂਦਰੀ ਮੰਤਰੀ ਨਿਤਿਨ ਗਡਕਰੀ ਵੀ ਅਜਿਹਾ ਬਿਆਨ ਦੇ ਚੁੱਕੇ ਨੇ। ਉਹਨਾਂ ਕਿਹਾ ਕਿ ਜਦੋਂ ਉਹ ਲੋਕ ਅਜਿਹਾ ਬਿਆਨ ਦਿੰਦੇ ਨੇ ਤੇ ਫਿਰ ਕੋਈ ਭਾਵਨਾਵਾਂ ਨਹੀਂ ਭੜਕਦੀਆਂ, ਲੇਕਿਨ ਜਦ ਅਸੀਂ ਗੱਲ ਕਰਦੇ ਹਾਂ ਤੇ ਫਿਰ ਦੇਸ਼ ਦੇ ਵਿੱਚ ਅਸ਼ਾਂਤੀ ਫੈਲਣ ਦੀਆਂ ਗੱਲਾਂ ਹੋ ਜਾਂਦੀਆਂ ਨੇ। ਹਾਲਾਂਕਿ ਸਵਾਮੀ ਪ੍ਰਸਾਦ ਮੌਰੀਆ ਦੇ ਇਸ ਬਿਆਨ ਤੋਂ ਸਮਾਜਵਾਦੀ ਪਾਰਟੀ ਕੰਨੀ ਕਤਰਾ ਗਈ ਆ। ਸਾਂਸਦ ਡਿੰਪਲ ਯਾਦਵ ਨੇ ਕਿਹਾ ਕਿ ਸਮਾਜਵਾਦੀ ਪਾਰਟੀ ਉਹਨਾਂ ਦੇ ਬਿਆਨ ਦਾ ਸਮਰਥਨ ਨਹੀਂ ਕਰਦੀ। ਭਾਰਤੀ ਜਨਤਾ ਪਾਰਟੀ ਨੇ ਸਵਾਮੀ ਪ੍ਰਸਾਦ ਦੇ ਬਿਆਨ ਨੂੰ ਲੈ ਕੇ ਵੀ ਟਿੱਪਣੀ ਕੀਤੀ ਆ। ਡਿਪਟੀ ਸੀਐਮ ਕੇਸ਼ਵ ਪ੍ਰਸਾਦ ਮੌਰੀਆ ਨੇ ਕਿਹਾ ਕਿ ਉਹਨਾਂ ਦੀ ਉਹਨਾਂ ਨੂੰ ਭਗਵਾਨ ਹੀ ਮਤ ਬਖਸ਼ੇ। ਤੇਈ ਦਸੰਬਰ ਨੂੰ ਲਖਨਊ 'ਚ ਸਮਾਜਵਾਦੀ ਪਾਰਟੀ ਦੇ ਮੁੱਖ ਦਫ਼ਤਰ ਵਿੱਚ ਇੱਕ ਪ੍ਰੋਗਰਾਮ ਹੋਇਆ ਸੀ ਤੇ ਉਹਦੇ ਵਿੱਚ ਹੀ ਅਜਿਹੀਆਂ ਟਿੱਪਣੀਆਂ ਨੂੰ ਲੈ ਕੇ ਵੀ ਚਰਚਾ ਕੀਤੀ ਗਈ ਸੀ। ਲੇਕਿਨ ਹੁਣ ਜਿਹੜੀ ਟਿੱਪਣੀ ਆਈ ਆ, ਉਹਨੂੰ ਲੈ ਕੇ ਜਿੱਥੇ ਭਾਰਤੀ ਜਨਤਾ ਪਾਰਟੀ ਨੇ ਸਵਾਲ ਖੜ੍ਹੇ ਕੀਤੇ ਨੇ, ਉੱਥੇ ਸਮਾਜਵਾਦੀ ਪਾਰਟੀ ਦੀ ਨੇਤਾ ਨੇ ਕਹਿ ਦਿੱਤਾ ਕਿ ਉਹਨਾਂ ਦੇ ਬਿਆਨ ਦੇ ਨਾਲ ਉਹ ਸਹਿਮਤ ਨਹੀਂ ਹੈ। ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬੇਟਿਆਂ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਅੱਜ ਭਾਰਤ ਸਰਕਾਰ ਵੱਲੋਂ ਵੀਰ ਬਾਲ ਦਿਵਸ ਮਨਾਇਆ ਗਿਆ। ਇਸ ਮੌਕੇ ਦਿੱਲੀ ਦੇ ਭਾਰਤ ਮੰਡਪਮ ਵਿੱਚ ਇੱਕ ਧਾਰਮਿਕ ਪ੍ਰੋਗਰਾਮ ਹੋਇਆ, ਜਿਸ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸ਼ਿਰਕਤ ਕੀਤੀ। ਇਸ ਦੌਰਾਨ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ ਕਿ ਆਜ਼ਾਦੀ ਦੇ ਅੰਮ੍ਰਿਤ ਕਾਲ ਵਿੱਚ ਵੀ ਵੀਰ ਬਾਲ ਦਿਵਸ ਦੇ ਰੂਪ ਵਿੱਚ ਇੱਕ ਨਵਾਂ ਅਧਿਆਇ ਸ਼ੁਰੂ ਹੋਇਆ। ਗੁਰੂ ਗੋਬਿੰਦ ਸਿੰਘ ਅਤੇ ਉਹਨਾਂ ਦੇ ਚਾਰ ਬੇਟਿਆਂ ਦੀ ਵੀਰਤਾ ਹਰ ਭਾਰਤੀ ਨੂੰ ਤਾਕਤ ਦਿੰਦੀ ਏ। ਇਹ ਦਿਹਾੜਾ ਉਹਨਾਂ ਵੀਰਾਂ ਦੇ ਸ਼ੌਰਿਆ ਦੀ ਇੱਕ ਸੱਚੀ ਸ਼ਰਧਾਂਜਲੀ ਹੈ। ਪੀਐਮ ਨੇ ਵੀ ਕਿਹਾ ਕਿ ਅਸੀਂ ਪਿਛਲੇ ਸਾਲ ਹੀ ਇਹ ਦਿਹਾੜਾ ਮਨਾਉਣਾ ਸ਼ੁਰੂ ਕੀਤਾ। ਇਸ ਸਾਲ ਕਈ ਦੇਸ਼ਾਂ ਵਿੱਚ ਇਹ ਪ੍ਰੋਗਰਾਮ ਬਣਾਇਆ ਗਿਆ। ਜਦ ਅਸੀਂ ਆਪਣੀ ਵਿਰਾਸਤ ਤੇ ਮਾਣ ਮਹਿਸੂਸ ਕਰਦੇ ਹਾਂ ਤੇ ਦੁਨੀਆ ਸਾਨੂੰ ਅਲੱਗ ਨਜ਼ਰੀਏ ਦੇ ਨਾਲ ਦੇਖਦੀ ਹੈ। ਇਸੇ ਦੌਰਾਨ ਦੇਸ਼ ਦੇ ਪ੍ਰਧਾਨ ਮੰਤਰੀ ਕਿਹਾ ਕਿ ਭਾਰਤ ਉਹ ਦੇਸ਼ ਹੈ ਜਿੱਥੇ ਚੰਦਰਗੁਪਤ ਮੌਰੀਆ ਵਰਗੇ ਮਹਾਨ ਸਾਮਰਾਜ ਵੀ ਬਣਾ ਲੈਂਦੇ ਨੇ, ਤੇ ਭਾਰਤ ਉਹ ਦੇਸ਼ ਹੈ ਜਿੱਥੇ ਬਾਲਕ ਧਰੁਵ ਕਠੋਰ ਤਪੱਸਿਆ ਵੀ ਕਰਦੇ ਨੇ, ਤੇ ਭਾਰਤ ਉਹ ਦੇਸ਼ ਹੈ ਜਿੱਥੇ ਏਕਲਵ ਵਰਗਾ ਵੀਰ ਵੀ ਕਠਿਨ ਤਪੱਸਿਆ ਕਰਕੇ ਦਿਖਾ ਦਿੰਦਾ, ਤੇ ਭਾਰਤ ਉਹ ਦੇਸ਼ ਹੈ ਜਿੱਥੇ ਖੁਦੀਰਾਮ ਬੋਸ, ਬਟੁਕੇਸ਼ਵਰ ਦੱਤ, ਰਾਣੀ ਗਾਈਡਲੂ ਵਰਗੇ ਕ੍ਰਾਂਤੀਕਾਰੀਆਂ ਨੇ ਵੀ ਆਪਣੀ ਬਹਾਦਰੀ ਦਿਖਾਈ ਹੈ। ਤੇ ਅੱਜ ਜਦ ਮੈਂ ਭਾਰਤ ਦੇ ਤੀਸਰੇ ਨੰਬਰ ਦੀ ਅਵਸਥਾ ਅਰਥ ਵਿਵਸਥਾ ਬਣਾਉਣ ਦੀ ਗੱਲ ਕਰਦਾ ਤਾਂ ਮੇਰੇ ਮਨ ਦੇ ਵਿੱਚ ਨੌਜਵਾਨ ਰਹਿੰਦੇ ਨੇ। ਵੀਹ ਸੌ ਸੰਤਾਲੀ ਦਾ ਭਾਰਤ ਕਿਹੋ ਜਿਹਾ ਹੋਊਗਾ, ਇਸ ਦੀਆਂ ਤਸਵੀਰਾਂ ਨੌਜਵਾਨਾਂ ਨੂੰ ਹੀ ਬਣਾਉਣੀਆਂ ਨੇ। ਅਸੀਂ ਸਾਰੇ ਬਿਹਤਰ, ਸਾਨੂੰ ਸਿਹਤ ਸਹੂਲਤਾਂ ਮਿਲਣ, ਰੁਜ਼ਗਾਰ ਮਿਲੇ, ਸਾਰਿਆਂ ਨੂੰ ਮੌਕੇ ਮਿਲਣ, ਤੇ ਸਾਡੀ ਸਰਕਾਰ ਇਸੇ ਦਿਸ਼ਾ ਵਿੱਚ ਕੰਮ ਕਰ ਰਹੀ ਹੈ। ਉਸ ਉਧਰ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਭਾਰਤੀ ਜਨਤਾ ਪਾਰਟੀ ਦੇ ਕੌਮੀ ਪ੍ਰਧਾਨ jp ਨੱਡਾ ਨੇ ਵੀ ਪੱਛਮੀ ਬੰਗਾਲ ਦੇ ਵਿੱਚ ਵੀਰ ਬਾਲ ਦਿਵਸ ਮਨਾਇਆ। ਜਨਤਾ ਦਲ ਯੂ ਦੇ ਰਾਸ਼ਟਰੀ ਪ੍ਰਧਾਨ ਲੱਲਨ ਸਿੰਘ ਨੇ ਆਪਣੇ ਅਸਤੀਫੇ ਦੀ ਗੱਲ ਨੂੰ ਲੈ ਕੇ ਗਲਤ ਕਿਹਾ। ਉਹਨਾਂ ਕਿਹਾ ਕਿ ਮੈਂ ਕੋਈ ਅਸਤੀਫਾ ਨਹੀਂ ਦਿੱਤਾ। ਮੰਤਰੀ ਅਤੇ ਜਨਤਾ ਦਲ ਯੂ ਦੇ ਸੀਨੀਅਰ ਲੀਡਰ ਵਿਜੇ ਚੌਧਰੀ ਨੇ ਵੀ ਲੱਲਨ ਸਿੰਘ ਦੇ ਅਸਤੀਫੇ ਦੀ ਗੱਲ ਦਾ ਖੰਡਨ ਕੀਤਾ। ਉਹਨਾਂ ਕਿਹਾ ਕਿ ਪਾਰਟੀ ਵਿੱਚ ਦੂਰੀਆਂ ਤੇ ਜ਼ਰੂਰ ਨੇ, ਪਰ ਅਜਿਹੀ ਕੋਈ ਖਰੋਚ ਨਹੀਂ ਹੈ।
ਅਸਲ ਦੇ ਵਿੱਚ ਅੱਜ ਸਵੇਰ ਤੋਂ ਚਰਚਾ ਚੱਲ ਰਹੀ ਸੀ ਕਿ ਜਨਤਾ ਦਲ ਦੇ ਯੂ ਦੇ ਰਾਸ਼ਟਰੀ ਪ੍ਰਧਾਨ ਲੱਲਨ ਸਿੰਘ ਨੇ ਅਸਤੀਫਾ ਦੇ ਦਿੱਤਾ, ਪਰ ਡੇਢ ਘੰਟੇ ਬਾਅਦ ਮੰਤਰੀ ਵਿਜੇ ਚੌਧਰੀ ਨੇ ਜਨਤਾ ਦਲ ਦੇ ਦਫ਼ਤਰ ਦੇ ਵਿੱਚ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਅਜਿਹੀ ਕੋਈ ਗੱਲ ਨਹੀਂ ਹੈ, ਜੋ ਖਬਰਾਂ ਛਪ ਰਹੀਆਂ ਜਾਂ ਦਿਖਾਈਆਂ ਜਾ ਰਹੀਆਂ ਉਹ ਸਰਾਸਰ ਗਲਤ ਆ। ਤੇ ਉਧਰ ਲੱਲਨ ਸਿੰਘ ਨੇ ਖੁਦ ਵੀ ਇੱਕ ਨਿਊਜ਼ ਚੈਨਲ ਦੇ ਨਾਲ ਗੱਲਬਾਤ ਕਰਦੇ ਹੋਏ ਅਸਤੀਫੇ ਦੇਣ ਦੀ ਗੱਲ ਤੋਂ ਇਨਕਾਰ ਕਰ ਦਿੱਤਾ। ਇੱਕੀ ਜੁਲਾਈ ਵੀਹ ਸੌ ਇੱਕੀ ਨੂੰ ਉਹਨਾਂ ਨੂੰ ਰਾਸ਼ਟਰੀ ਪ੍ਰਧਾਨ ਬਣਾਇਆ ਗਿਆ ਸੀ। ਜਨਤਾ ਦਲ ਦੇ ਰਾਸ਼ਟਰੀ ਪ੍ਰਧਾਨ ਦਾ ਕਾਰਜਕਾਲ ਦੋ ਸਾਲ ਦਾ ਸਮਾਂ ਹੁੰਦਾ ਤੇ ਲੱਲਨ ਸਿੰਘ ਆਪਣਾ ਕਾਰਜਕਾਲ ਪੂਰਾ ਕਰ ਚੁੱਕੇ ਨੇ। ਐਨ ਸੀ ਪੀ ਦੇ ਚੀਫ ਅਤੇ ਸਾਬਕਾ ਕੇਂਦਰੀ ਮੰਤਰੀ sharad ਪਵਾਰ ਨੇ ਉੱਨੀ ਸੌ ਅਠੱਤਰ ਵਿੱਚ ਵਸੰਤ ਦਾਦਾ ਪਾਟਿਲ ਦੀ ਸਰਕਾਰ ਨੂੰ ਡੇ ਕੇ ਖੁਦ ਮੁੱਖ ਮੰਤਰੀ ਬਣਨ ਦੇ ਕਦਮ ਨੂੰ ਸਹੀ ਦੱਸਿਆ। ਉਹਨਾਂ ਕਿਹਾ ਕਿ ਜੋ ਮੈਂ ਉਸ ਸਮੇਂ ਕੀਤਾ ਸੀ ਉਹ ਬਗਾਵਤ ਨਹੀਂ ਸੀ, ਅਸੀਂ ਆਪਸੀ ਸਹਿਮਤੀ ਦੇ ਨਾਲ ਫੈਸਲਾ ਲਿਆ ਸੀ। ਦਰਅਸਲ ਮਹਾਰਾਸ਼ਟਰ ਦੇ ਡਿਪਟੀ ਸੀਐਮ ਅਜੀਤ ਪਵਾਰ ਨੇ ਚੌਵੀ ਦਸੰਬਰ ਨੂੰ ਬਾਰਾਮਤੀ ਵਿੱਚ sharad ਪਵਾਰ ਦੇ ਉੱਨੀ ਸੌ ਅਠੱਤਰ ਵਿੱਚ ਉਠਾਏ ਗਏ ਕਦਮ ਤੇ ਸਵਾਲ ਖੜ੍ਹੇ ਕੀਤੇ ਸੀ। ਉਹਨਾਂ ਕਿਹਾ ਸੀ ਕਿ ਵਸੰਤ ਦਾਦਾ ਇੱਕ ਚੰਗੇ ਲੀਡਰ ਸੀ, ਲੇਕਿਨ ਉਹਨਾਂ ਨੂੰ ਦਰਕਨਾਰ ਕਰਕੇ ਤੇ ਜਨਤਾ ਪਾਰਟੀ ਦੇ ਦੇ ਸਹਿਯੋਗ ਨਾਲ sharad ਪਵਾਰ ਹੁਣੀ ਸਰਕਾਰ ਬਣਾ ਗਏ। ਅਜਿਹਾ ਨਹੀਂ, ਪਹਿਲਾਂ ਕਿਸੇ ਅਜਿਹੇ ਨੇਤਾ ਨੇ ਕਦਮ ਨਹੀਂ ਉਠਾਇਆ ਸੀ ਜਿਵੇਂ ਮੈਂ ਉਠਾਇਆ। ਉਹਨੇ ਕਿਹਾ ਮੈਂ ਤਾਂ ਸੱਠ ਸਾਲ ਦੀ ਉਮਰ ਪਾਰ ਕਰਨ ਤੋਂ ਬਾਅਦ ਅਜਿਹਾ ਫੈਸਲਾ ਲਿਆ, ਲੇਕਿਨ ਇਸ ਲਈ ਹਰ ਕਿਸੇ ਨੂੰ ਮੇਰੇ ਵਰਗੇ ਕਦਮ ਉਠਾਉਣ ਦੀ ਜ਼ਰੂਰਤ ਹੈ। sharad ਪਵਾਰ ਨੇ ਜਵਾਬ ਦਿੰਦੇ ਹੋਏ ਕਿਹਾ ਕਿਹਾ ਕਿ ਮੈਂ ਕੋਈ ਧੋਖਾ ਨਹੀਂ ਦਿੱਤਾ, ਸਾਰੇ ਲੋਕਾਂ ਨੂੰ ਬਿਠਾ ਕੇ ਹੀ ਫੈਸਲਾ ਲਿਆ ਗਿਆ ਸੀ, ਇਸ ਲਈ ਸ਼ਿਕਾਇਤ ਕਰਨ ਦਾ ਕੋਈ ਸਵਾਲ ਹੀ ਖੜ੍ਹਾ ਨਹੀਂ ਹੁੰਦਾ। ਇੰਡੀਆ ਗੱਠਜੋੜ ਨੂੰ ਲੈ ਕੇ ਉਹਨਾਂ ਕਿਹਾ ਕਿ ਪੀਐਮ ਕੈਂਡੀਡੇਟ ਦਾ ਜਿਹੜਾ ਮਸਲਾ, ਉਸ ਮਸਲੇ ਤੇ ਉਹਨਾਂ ਨੇ ਟਿੱਪਣੀ ਕੀਤੀ ਹੈ ਕਿ ਉੱਨੀ ਸੌ ਸਤੱਤਰ ਵਿੱਚ ਵੀ ਐਮਰਜੈਂਸੀ ਦੇ ਬਾਅਦ ਕੋਈ ਵੀ ਪੀਐਮ ਦਾ ਚਿਹਰਾ ਪ੍ਰੋਜੈਕਟ ਨਹੀਂ ਕੀਤਾ ਗਿਆ ਸੀ, ਲੇਕਿਨ ਚੋਣਾਂ ਤੋਂ ਬਾਅਦ ਮੋਰਾਰਜੀ ਦੇਸਾਈ ਪ੍ਰਧਾਨ ਮੰਤਰੀ ਬਣੇ ਸਨ। ਅਗਰ ਲੋਕਾਂ ਨੂੰ ਜਾਂ ਲੋਕਾਂ ਦਾ ਮੂਡ ਬਦਲਾਵ ਹੈ ਤਾਂ ਬਦਲਾਵ ਹੋ ਕੇ ਰਹੇਗਾ। ਦੇਸ਼ ਦੇ ਗ੍ਰਹਿ ਮੰਤਰੀ ਅਤੇ ਭਾਰਤੀ ਜਨਤਾ ਪਾਰਟੀ ਦੇ ਕੌਮੀ ਪ੍ਰਧਾਨ jp ਨੱਡਾ ਇੱਕ ਦਿਨਾਂ ਦੌਰੇ ਤੇ ਕੋਲਕਾਤੇ ਵਿੱਚ ਨੇ ਤੇ ਉੱਥੇ ਦੋਨਾਂ ਲੀਡਰਾਂ ਨੇ ਪਹਿਲਾਂ kalighat ਕਾਲੀ ਮੰਦਿਰ ਵੀ ਪਹੁੰਚੇ, ਉੱਥੇ ਪੂਜਾ ਅਰਚਨਾ ਕੀਤੀ। ਇਸ ਤੋਂ ਬਾਅਦ ਉਹਨਾਂ ਨੇ ਵੀਰ ਬਾਲ ਦਿਵਸ ਦੇ ਮੌਕੇ ਗੁਰਦੁਆਰਾ ਬਾਰਾ ਸਿੰਘ ਸੰਗਤ ਵਿੱਚ ਵੀ ਪਹੁੰਚ ਕੇ ਪ੍ਰਾਰਥਨਾ ਵੀ ਕੀਤੀ ਤੇ ਨਤਮਸਤਕ ਵੀ ਹੋਏ। ਭਾਰਤੀ ਜਨਤਾ ਪਾਰਟੀ ਦੇ ਵਿਧਾਇਕ ਮਨੋਜ ਤਿੱਗਾ ਨੇ ਦੱਸਿਆ ਕਿ ਭਾਰਤੀ ਜਨਤਾ ਪਾਰਟੀ ਲੋਕ ਸਭਾ ਚੋਣਾਂ ਦੀ ਤਿਆਰੀ ਸ਼ੁਰੂ ਕਰ ਦਿੱਤੀ ਹੈ। ਇਸੇ ਦੇ ਤਹਿਤ jp ਨੱਡਾ ਤੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਕੋਲਕਾਤਾ ਪਹੁੰਚੇ ਨੇ। ਕਾਲੀਘਾਟ ਮੰਦਿਰ ਵਿੱਚ ਪੂਜਾ ਤੋਂ ਬਾਅਦ ਉਹਨਾਂ ਨੇ ਪਾਰਟੀ ਦੇ ਕਈ ਲੀਡਰਾਂ ਦੇ ਨਾਲ ਮੀਟਿੰਗਾਂ ਵੀ ਕੀਤੀਆਂ। ਮਨੋਜ ਤਿੱਗਾ ਨੇ ਵੀ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਪੱਛਮੀ ਬੰਗਾਲ ਆਉਣਗੇ। ਲੋਕ ਸਭਾ ਚੋਣਾਂ ਨੂੰ ਲੈ ਕੇ jp ਨੱਡਾ, ਅਮਿਤ ਸ਼ਾਹ ਸਮੇਤ ਦੂਸਰੇ ਲੀਡਰ ਵੀ ਜਲਦ ਪੱਛਮੀ ਬੰਗਾਲ ਦਾ ਦੌਰਾ ਕਰਨਗੇ। ਫਿਲਹਾਲ ਦੇਸ਼ ਦਾ ਖਬਰਨਾਮਾ ਇੱਥੇ ਸਮਾਪਤ ਕਰਦੇ ਹਾਂ। ਵਧੇਰੇ ਖਬਰਾਂ ਜਾਣਨ ਲਈ ਇਸੇ ਤਰ੍ਹਾਂ ਦੇਖਦੇ ਰਹੋ A B C Punjab. ਧੰਨਵਾਦ।